ਜਦੋਂ ਮੇਰੇ ਕਰੰਟ ਲੱਗਾ 11,000 ਵੋਲਟੇਜ ਸਰ, ਮੈਂ ਜੰਪਰ ਪਾਉਣ ਲਈ ਉੱਪਰ ਚੜ੍ਹਿਆ ਹੋਇਆ ਸੀ 11 ਮੀਟਰ ਪੋਲ 'ਤੇ ਸਰ, ਅਤੇ ਸਰ ਉੱਪਰੋਂ ਥੱਲੇ ਵੱਜਿਆ ਅਤੇ ਸਰ ਮੇਰੇ ਪਲਾਸਟਿਕ ਸਰਜਰੀ ਪੇਟ 'ਤੇ ਲੱਗ ਕੇ ਸਰ, ਕਰੰਟ ਸਰ ਮੇਰੇ ਪੇਟ 'ਤੇ ਲੱਗ ਕੇ ਲੱਤਾਂ ਵੀ ਮੇਰੇ ਪੜਾਕੇ ਪੈ ਗਈ ਸੀ ਸਰ, ਅਤੇ ਖੱਬੀ ਲੱਤ ਸਰ ਮੇਰੀ ਚਲੀ ਗਈ ਅਤੇ ਸੱਜੀ ਲੱਤ ਸਰ ਰਾਡ ਪਲੇਟਾਂ ਪਈਆਂ ਹੋਈਆਂ ਨੇ ਅਤੇ ਆਹ ਸਰ ਮੇਰੇ ਪੇਟ 'ਤੇ ਉੱਪਰ ਸਾਰੀ ਪਲਾਸਟਿਕ ਸਰਜਰੀ ਹੋਈ। ਉਸ ਦੇ ਵਿੱਚ ਸਰ ਮੇਰੇ ਮਾਤਾ ਜੀ ਸਵਰਗਵਾਸੀ ਹੋ ਗਏ ਅਤੇ ਮੇਰੀ ਪਤਨੀ, ਧਰਮ ਪਤਨੀ ਮੇਰੇ ਤਲਾਕ ਦੇ ਗਈ ਸਰ ਮੈਨੂੰ, ਅਤੇ ਸਰ ਮੈਂ ਇਕੱਲਾ ਰਹਿ ਗਿਆ ਜੀ। ਅਤੇ ਸਰ ਉਸ ਤੋਂ ਬਾਅਦ ਸਰ ਮੇਰੀ ਲਾਈਫ ਜਮਾਂ ਹੀ ਜ਼ੀਰੋ ਹੋ ਗਈ, ਖਤਮ ਹੋ ਗਿਆ ਸਰ। ਅਤੇ ਸਰ ਮੈਂ ਕੁਛ ਟਾਈਮ ਮੋਬਾਇਲ ਦੇ ਉੱਪਰ YouTube ਦੇ ਜ਼ਰੀਏ ਕੁਛ ਨਾ ਕੁਛ ਦੇਖਦਾ ਸਰ, ਮੈਨੂੰ ਹੈਂਡੀਕੈਪ ਬਾਰੇ, ਗੇਮਾਂ ਬਾਰੇ ਮੈਨੂੰ ਪਤਾ ਲੱਗਿਆ ਸਰ ਮੇਰੀ ਲਾਈਫ ਬਾਰੇ। ਉਸ ਤੋਂ ਬਾਅਦ ਸਰ ਮੈਂਨੇ ਕ੍ਰਿਕਟ ਸ਼ੁਰੂ ਕੀਤੀ ਸਰ, ਮੈਂ ਘਰ ਬੈਠਾ ਬੈਠਾ ਬੋਲਿੰਗ ਕਰਦਾ ਅਤੇ ਕੋਈ ਨਾ ਕੋਈ ਸਰ ਪ੍ਰੈਕਟਿਸ ਕਰਦਾ ਰਹਿੰਦਾ।
ਤੋਂ ਪਹਿਲਾਂ ਕਦੇ ਕੋਈ ਗੇਮ ਕੀਤੀ ਹੋਵੇ ਜਾਂ ਮਨ 'ਚ ਹੋਵੇ ਕਿ ਮੈਂ ਕੋਈ ਗੇਮ ਕਰਨੀ ਹੈ?
ਸਰ ਮੈਂ ਇਸ ਤੋਂ ਪਹਿਲਾਂ ਸਰ ਵਰਲਡ ਕੱਪ ਦੇ ਵਿੱਚ ਭੰਗੜਾ ਪਾ ਚੁੱਕਾ ਸਰ ਚਾਰ ਵਾਰੀ ਜੀ, ਅਤੇ ਸਰ ਮੈਂ ਉੱਧਰ ਵੀ ਸਰ ਨੈਸ਼ਨਲ ਪਲੇਅਰ ਹੀ ਹਾਂ ਜੀ। ਸਰ ਮੇਰਾ ਸੁਪਨਾ ਹੈ ਸਰ, ਇੱਕ ਤਾਂ ਮੈਂ ਗੌਰਮੈਂਟ ਤੋਂ ਜੋਬ ਭਾਲਦਾ ਸਰ, ਕੋਈ ਮੇਰੀ ਰੋਜੀ ਰੋਟੀ ਦਾ ਸਾਧਨ ਬਣ ਜਾਏ ਜੀ, ਅਤੇ ਦੂਸਰਾ ਸਰ ਮੇਰਾ ਸੁਪਨਾ ਹੈਗਾ ਕਿ ਮੈਂ ਇੰਡੀਆ ਟੀਮ ਦਾ ਪਲੇਅਰ ਬਣਾ ਅਤੇ ਆਪਣੇ ਨਾਮ, ਆਪਦਾ ਨਾਮ, ਆਪਦੇ ਮਾਂ ਬਾਪ ਦਾ ਨਾਮ, ਆਪਣੀ ਟੀਮ ਦਾ ਨਾਮ ਅਤੇ ਆਪਣੇ ਸ਼ਹਿਰ ਦਾ ਨਾਮ ਹੋਰ ਵੀ ਬੁਲੰਦ ਹੌਸਲੇ ਨਾਲ ਜਿੱਤ ਕੇ ਸਰ।
ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ ਰਹਿੰਦੇ ਲਵਪ੍ਰੀਤ ਦੇ ਨਾਲ। ਤੁਹਾਨੂੰ ਦੱਸ ਦਈਏ ਕਿ 2019 ਦੇ ਵਿੱਚ ਇਹ ਬਿਜਲੀ ਬੋਰਡ ਦੇ ਵਿੱਚ ਕੱਚੇ ਮੁਲਾਜ਼ਮ ਦੇ ਪੱਖੋਂ ਕੰਮ ਕਰਦੇ ਸਨ, ਤਾਂ ਉੱਥੇ ਇਹਨਾਂ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਜਿਸ ਵਿੱਚ ਇਹਨਾਂ ਦੀ ਇੱਕ ਲੱਤ ਕੱਟ ਜਾਂਦੀ ਹੈ। ਲੱਤ ਕੱਟਣ ਤੋਂ ਬਾਅਦ ਕਾਫੀ ਮਾਯੂਸੀ ਆ ਜਾਂਦੀ ਹੈ, ਇੱਕ ਤਰ੍ਹਾਂ ਦਾ ਬੰਦਾ ਹਿੰਮਤ ਹਾਰ ਜਾਂਦਾ ਹੈ। ਤਾਂ ਲੇਕਿਨ ਬਾਈ ਨੇ ਹਿੰਮਤ ਨਹੀਂ ਹਾਰੀ, ਹੌਸਲਾ ਰੱਖਿਆ ਅਤੇ ਉਸ ਨੇ ਫਿਰ ਵੀਲ੍ਹਚੇਅਰ ਦੀ ਕ੍ਰਿਕਟ ਖੇਲਣੀ ਸ਼ੁਰੂ ਕੀਤੀ, ਜਿਸ ਵਿੱਚ ਉਹਨਾਂ ਨੇ ਆਪਣੇ ਜੋ ਹੈ ਵਧੀਆ ਨਾਮ ਕਮਾਇਆ ਅਤੇ ਮੈਡਲ ਵੀ ਲੈ ਕੇ ਆਏ। ਬਾਕੀ ਦੀ ਗੱਲਬਾਤ ਬਾਈ ਨਾਲ ਕਰ ਲੈਂਦੇ ਹਾਂ। ਕੀ ਕਹਿਣਾ ਚਾਹੋਗੇ ਵੀਰ ਜੀ? ਪਹਿਲਾਂ ਤਾਂ ਇਹ ਦੱਸੋ ਵੀ ਜੋ ਤੁਹਾਡਾ ਨਾਲ ਹਾਦਸਾ ਹੋਇਆ, ਕਿਸ ਤਰ੍ਹਾਂ ਹੋਇਆ ਸੀ?
ਸਭ ਤੋਂ ਪਹਿਲਾਂ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ ਚਾਹੁੰਦਾ ਸਰ ਸਾਰੀ ਟੀਮ ਨੂੰ। ਅਤੇ ਸਰ ਮੇਰਾ ਹਾਦਸਾ 10 ਨਵੰਬਰ 2019 ਨੂੰ ਸਰ ਬਿਜਲੀ ਬੋਰਡ ਦੇ ਵਿੱਚ ਮੈਂ ਕੰਪਲੇਂਟ ਸੈਂਟਰ 'ਤੇ ਲੱਗਿਆ ਹੋਇਆ ਸੀ ਸਰ। ਜੇਈ ਦੀ ਗਲਤੀ ਕਾਰਨ ਸਰ ਮੇਰੇ 11,000 ਵੋਲਟੇਜ ਲੱਗ ਗਈ ਸੀ।
ਜੇਈ ਦੀ ਕੀ ਗਲਤੀ ਸੀ, ਕਿਸ ਤਰ੍ਹਾਂ ਲੱਗੀ ਤੇ ਲੱਤ ਕਿਵੇਂ ਕੱਟਣੀ ਪੈ ਗਈ ਫਿਰ?
ਜੇਈ ਨੇ ਸਰ ਲਾਈਨ ਨਹੀਂ ਕਟਾਈ ਸੀ ਅਤੇ ਸਰ ਉਹ ਉੱਥੇ ਹੀ ਖੜ੍ਹੇ ਸੀ ਉਹ। ਅਤੇ ਸਰ ਦੂਸਰੀ ਸਰ ਜਦੋਂ ਮੇਰੇ ਕਰੰਟ ਲੱਗਾ 11,000 ਵੋਲਟੇਜ ਸਰ, ਮੈਂ ਜੰਪਰ ਪਾਉਣ ਲਈ ਉੱਪਰ ਚੜ੍ਹਿਆ ਹੋਇਆ ਸੀ 11 ਮੀਟਰ ਪੋਲ 'ਤੇ ਸਰ, ਅਤੇ ਸਰ ਉੱਪਰੋਂ ਥੱਲੇ ਵੱਜਿਆ ਅਤੇ ਸਰ ਮੇਰੇ ਪਲਾਸਟਿਕ ਸਰਜਰੀ ਪੇਟ 'ਤੇ ਲੱਗ ਕੇ ਸਰ, ਕਰੰਟ ਸਰ ਮੇਰੇ ਪੇਟ 'ਤੇ ਲੱਗ ਕੇ ਲੱਤਾਂ ਵੀ ਮੇਰੇ ਪੜਾਕੇ ਪੈ ਗਈ ਸੀ ਸਰ, ਅਤੇ ਖੱਬੀ ਲੱਤ ਸਰ ਮੇਰੀ ਚਲੀ ਗਈ ਅਤੇ ਸੱਜੀ ਲੱਤ ਸਰ ਰਾਡ ਪਲੇਟਾਂ ਪਈਆਂ ਹੋਈਆਂ ਨੇ ਅਤੇ ਆਹ ਸਰ ਮੇਰੇ ਪੇਟ 'ਤੇ ਉੱਪਰ ਸਾਰੀ ਪਲਾਸਟਿਕ ਸਰਜਰੀ ਹੋਈ।
ਕਿਵੇਂ ਫਿਰ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹੋ ਇਸ ਟਾਈਮ, ਕਿਉਂਕਿ ਲੱਤ ਨਹੀਂ ਰਹੀ, ਕੰਮ ਵੀ ਚਲਾ ਗਿਆ, ਤਾਂ ਹੁਣ ਘਰ ਦੇ ਹਾਲਾਤ ਕਿਹੋ ਜਿਹੇ ਨੇ?
ਸਰ, ਘਰ ਦੇ ਹਾਲਾਤ ਬਹੁਤ ਹੀ ਮਾੜੇ ਨੇ ਸਰ। ਇੱਕਦਮ ਸਰ ਮੇਰੀ ਲਾਈਫ ਸਰ ਦੁੱਖਾਂ ਦਾ ਪਹਾੜ ਹੀ ਸਰ ਮੇਰੇ ਸਿਰ 'ਤੇ ਆ ਗਿਰਾ ਅਤੇ ਮੇਰੀ ਫੈਮਿਲੀ 'ਤੇ ਸਰ। ਉਸ ਦੇ ਵਿੱਚ ਸਰ ਮੇਰੇ ਮਾਤਾ ਜੀ ਸਵਰਗਵਾਸੀ ਹੋ ਗਏ ਅਤੇ ਮੇਰੀ ਪਤਨੀ, ਧਰਮ ਪਤਨੀ ਮੇਰੇ ਤਲਾਕ ਦੇ ਗਈ ਸਰ ਮੈਨੂੰ, ਅਤੇ ਸਰ ਮੈਂ ਇਕੱਲਾ ਰਹਿ ਗਿਆ ਜੀ। ਅਤੇ ਸਰ ਉਸ ਤੋਂ ਬਾਅਦ ਸਰ ਮੇਰੀ ਲਾਈਫ ਜਮਾਂ ਹੀ ਜ਼ੀਰੋ ਹੋ ਗਈ, ਖਤਮ ਹੋ ਗਿਆ ਸਰ। ਅਤੇ ਸਰ ਮੈਂ ਕੁਛ ਟਾਈਮ ਮੋਬਾਇਲ ਦੇ ਉੱਪਰ YouTube ਦੇ ਜ਼ਰੀਏ ਕੁਛ ਨਾ ਕੁਛ ਦੇਖਦਾ ਸਰ, ਮੈਨੂੰ ਹੈਂਡੀਕੈਪ ਬਾਰੇ, ਗੇਮਾਂ ਬਾਰੇ ਮੈਨੂੰ ਪਤਾ ਲੱਗਿਆ ਸਰ, ਮੇਰੀ ਲਾਈਫ ਬਾਰੇ। ਅਤੇ ਉਸ ਤੋਂ ਬਾਅਦ ਸਰ ਮੈਂਨੇ ਕ੍ਰਿਕਟ ਸ਼ੁਰੂ ਕੀਤੀ ਸਰ। ਮੈਂ ਘਰ ਬੈਠਾ ਬੈਠਾ ਬੋਲਿੰਗ ਕਰਦਾ ਅਤੇ ਕੋਈ ਨਾ ਕੋਈ ਸਰ ਪ੍ਰੈਕਟਿਸ ਕਰਦਾ ਰਹਿੰਦਾ ਉਸ ਟਾਈਮ।
ਪਹਿਲਾਂ ਕਦੇ ਕ੍ਰਿਕਟ ਖੇਲੇ ਸੀਗੇ?
ਹਾਂਜੀ ਸਰ, ਮੈਂ ਥੋੜ੍ਹਾ ਟਾਈਮ ਸਰ ਘਰ ਹੀ ਪ੍ਰੈਕਟਿਸ ਕਰਦਾ ਰਹਿੰਦਾ ਸੀ ਸਰ, ਬੈਠੇ ਬੈਠੇ ਹੀ ਚੇਅਰ ਦੇ ਉੱਪਰ ਕਦੇ ਬੈਟ ਚੱਕ ਲਿਆ ਸਰ, ਕਦੇ ਬੋਲ, ਕਦੇ ਕੁਛ ਸਿੱਟ ਲਿਆ ਸਰ, ਇੱਦਾਂ ਸਰ।
ਇਸ ਤੋਂ ਪਹਿਲਾਂ ਕਦੇ ਕੋਈ ਗੇਮ ਕੀਤੀ ਹੋਵੇ ਜਾਂ ਮਨ 'ਚ ਹੋਵੇ ਕਿ ਮੈਂ ਕੋਈ ਗੇਮ ਕਰਨੀ ਹੈ?
ਸਰ, ਮੈਂ ਇਸ ਤੋਂ ਪਹਿਲਾਂ ਸਰ ਵਰਲਡ ਕੱਪ ਦੇ ਵਿੱਚ ਭੰਗੜਾ ਪਾ ਚੁੱਕਾ ਸਰ ਚਾਰ ਵਾਰੀ ਜੀ, ਅਤੇ ਸਰ ਮੈਂ ਉੱਧਰ ਵੀ ਸਰ ਨੈਸ਼ਨਲ ਪਲੇਅਰ ਹੀ ਹਾਂ ਜੀ ਭੰਗੜੇ 'ਚ।
ਫਿਰ ਉਧਰ ਨਹੀਂ ਕਦੇ ਕਿਸਮਤ ਅਜਮਾਈ ਆਪਣੀ ਭੰਗੜੇ 'ਚ?
ਨਹੀਂ ਸਰ, ਮੈਂ ਡਿਪਲੋਮਾ ਕਰ ਰਿਹਾ ਸੀ ਸਰ, ਮੇਰੀ ਸਟੱਡੀ ਨਾਲ ਨਾਲ ਚੱਲ ਰਹੀ ਸੀ ਇਲੈਕਟ੍ਰੀਕਲ ਦੇ ਵਿੱਚ, ਅਤੇ ਸਰ ਮੈਂ ਜੇਈ ਦੀ ਟ੍ਰੇਨਿੰਗ ਕੀਤੀ ਹੋਈ ਸੀ। ਅਤੇ ਸਰ ਐਕਸੀਡੈਂਟ ਤੋਂ ਕੁਛ ਦਿਨ ਬਾਅਦ ਮੇਰਾ ਪੇਪਰ ਸੀ ਸਰ, ਉਸ ਟਾਈਮ ਮੈਂ PGI ਦੇ ਵਿੱਚ ਟਰੀਟਮੈਂਟ ਚੱਲ ਰਿਹਾ ਸੀ ਸਰ ਮੇਰਾ, ਉਹ ਟੈਸਟ ਨਹੀਂ ਦੇ ਪਾਇਆ ਸਰ।
ਡਿਊਟੀ ਦੇ ਉੱਪਰ ਹਾਦਸਾ ਹੋਇਆ ਹੈ, ਨੌਕਰੀ ਬਣਦੀ ਸੀ ਬਿਜਲੀ ਬੋਰਡ ਦੇ ਵਿੱਚ, ਕੱਚਿਆਂ 'ਚ ਹੀ ਮਿਲ ਜਾਂਦੀ ਚਾਹੇ, ਕਦੇ ਕਿਸੇ ਨੂੰ ਮਿਲੇ ਹੋ ਇਸ ਸੰਬੰਧ ਵਿੱਚ?
ਸਰ, ਇਸ ਵਾਰ ਮਿਲੇ ਵੀ ਸੀ ਸਰ, ਕੋਈ ਹੈਲਪ ਨਹੀਂ ਕਰਦਾ ਸਰ। ਗਰੀਬ ਫੈਮਿਲੀ ਹੈ ਸਰ ਸਾਡੀ, ਅਤੇ ਸਰ ਸਾਡਾ ਰੋਜੀ ਰੋਟੀ ਦਾ ਵੀ ਕੋਈ ਹੋਰ ਸਾਧਨ ਨਹੀਂ ਹੈ ਜੀ। ਅਤੇ ਸਰ ਮੇਰੇ ਫਾਦਰ ਦੀ ਛੋਟੀ ਜਿਹੀ ਦੁਕਾਨ ਹੈ ਜੀ, ਅਤੇ ਸਰ ਜ਼ਿਆਦਾਤਰ ਸਰ ਦੁਕਾਨ ਸਾਡੀ ਬੰਦ ਹੀ ਪਈ ਰਹਿੰਦੀ ਹੈ, ਅਤੇ ਸਰ ਜਿਹੜਾ ਸਮਾਨ ਪਾਇਆ ਹੋਇਆ ਸੀ ਸਰ ਉਹ ਵੀ ਜਮਾਂ ਜ਼ੀਰੋ ਹੋ ਗਿਆ ਸਰ ਸ਼ੋਪ 'ਤੇ।
ਟਰੋਫੀਆਂ ਪਈਆਂ ਨੇ ਕਾਫੀ, ਇੱਕ ਆਹ ਸਟਿੱਕਰ ਵੀ ਪਿਆ ਗਾ, ਇਹਦੇ ਬਾਰੇ ਕਹਿਣਾ ਚਾਹੋਗੇ?
ਸਰ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਸਰ, ਇਹ ਸਾਡੀ ਫੋਰਥ ਨੈਸ਼ਨਲ ਸਰ ਗਵਾਲੀਅਰ ਵਿਖੇ ਹੋਈ ਸੀ ਸਰ। ਉੱਥੇ 18 ਟੀਮਾਂ ਆਈਆਂ ਸੀ ਸਰ, ਅਤੇ ਸਰ ਉਸ ਦੇ ਵਿੱਚ ਸਾਡੀ ਟੀਮ ਨੇ 8 league match, quarter final, semi final ਅਤੇ ਕਰਨਾਟਕਾ ਨਾਲ ਸਰ ਫਾਈਨਲ ਮੈਚ ਹੋਇਆ ਸਰ ਜੀ, ਜੋ 7 ਵਿਕਟਾਂ ਨਾਲ ਅਸੀਂ ਜੇਤੂ ਰਹੇ ਸਰ।
ਕ੍ਰਿਕਟ ਖੇਲਣ ਦਾ ਮੌਕਾ ਕਿਵੇਂ ਮਿਲਿਆ ਵੀਲ੍ਹਚੇਅਰ 'ਤੇ?
ਕ੍ਰਿਕਟ ਖੇਡਣ ਦਾ ਸਰ ਮੌਕਾ ਮੈਨੂੰ ਆਪਣੇ FACEBOOK, YouTube 'ਤੇ ਸਰ ਆਪਣੇ ਟਰਾਇਲ ਬਾਰੇ ਨਿਊਜ਼ 'ਚ ਪਾਈ ਹੋਈ ਸੀ ਸਰ ਭਾਅ ਜੀ ਨੇ, ਵੀਰ ਸਿੰਘ ਸੰਧੂ ਕੈਪਟਨ ਨੇ ਜੀ ਜੋ ਟੀਮ ਦੇ, ਅਤੇ ਸਰ ਮੈਂ ਉਹਨਾਂ ਨਾਲ ਅਟੈਚਮੈਂਟ ਕੀਤੀ, ਗੱਲਬਾਤ ਕੀਤੀ ਅਤੇ ਮੈਨੂੰ ਭਾਅ ਜੀ ਨਾਲ ਲੈ ਕੇ ਗਏ ਅਤੇ ਮੈਂ ਟਰਾਇਲ ਦਿੱਤੇ ਚੰਡੀਗੜ੍ਹ ਦੇ ਵਿੱਚ, ਅਤੇ ਸਰ ਉਦੋਂ ਮੈਂ ਸਿਲੈਕਸ਼ਨ ਹੋ ਗਈ ਸੀ ਸਰ। ਅਤੇ ਉਸ ਤੋਂ ਬਾਅਦ ਸਰ ਸਾਡੀ 1 ਅਤੇ 2 ਫਰਵਰੀ ਨੂੰ ਸਰ ਚੰਡੀਗੜ੍ਹ ਦੇ ਵਿੱਚ ਕੱਪ ਹੋਇਆ ਸਰ T10, ਜੋ ਕਿ ਸਰ ਚਾਰ ਟੀਮਾਂ ਉੱਥੇ ਪਹੁੰਚੀਆਂ ਸੀ ਸਰ। ਉਹਦੇ ਵਿੱਚ ਦਿੱਲੀ, ਪੰਜਾਬ ਅਤੇ ਚੰਡੀਗੜ੍ਹ ਅਤੇ ਆਪਣਾ ਰਾਜਸਥਾਨ ਸਰ, ਉੱਥੇ ਪਾਰਟੀਸਪੇਟ ਕੀਤਾ ਅਤੇ ਅਸੀਂ ਉਹਦੇ ਵਿੱਚ ਸਰ ਵਿਨ ਹੋਏ। ਅਤੇ ਅਸੀਂ ਸਰ ਉਸ ਤੋਂ ਬਾਅਦ ਮੈਨੂੰ ਸਰ ਮੇਰੇ ਕੋਚ ਸਰ ਜਗਰੂਪ ਕੁੰਡੂ ਜੀ ਵੱਲੋਂ ਮੈਨੂੰ ਇੰਨੀ ਮਦਦ ਮਿਲੀ ਅਤੇ ਮੇਰੀ ਸਾਰੀ ਟੀਮ ਵੱਲੋਂ, ਜਿਨ੍ਹਾਂ ਨੇ ਸਰ ਮੈਨੂੰ ਕਾਬਲੀਅਤ ਸਰ ਦਿੱਤੀ ਅਤੇ ਮੈਨੂੰ ਪਲੇਇੰਗ 11 ਦਾ ਹਿੱਸਾ ਬਣਾ ਕੇ ਸਰ ਮੈਨੂੰ ਫੋਰਥ ਨੈਸ਼ਨਲ ਗਵਾਲੀਅਰ ਵਿਖੇ ਲੈ ਕੇ ਗਏ ਸਰ।
ਸੁਣਨ ਚ ਆਇਆ ਕਿ ਦੋ ਬੋਲਾਂ ਹੀ ਖੇਲਣ ਨੂੰ ਮਿਲੀਆਂ ਸੀਗੀਆਂ, ਕਾਫੀ ਵਾਰ ਗਏ ਉੱਥੇ।
ਜੀ ਸਰ। ਹਾਂਜੀ ਜੀ ਸਰ। ਸਰ ਮੈਨੂੰ ਦੋ ਬਾਲਾਂ ਹੀ ਅਸਲ ਦੇ ਵਿੱਚ ਖੇਡਣ ਨੂੰ ਮਿਲੀਆਂ ਸਰ। ਸਰ ਜੋ ਕਿ ਇੱਕ ਹਾਸੀ ਵੀ ਹੈ ਸਰ ਉਹਦੇ ਵਿੱਚ, ਸਰ ਮੇਰੀਆਂ ਦੋਨੇ ਬਾਲਾਂ ਹੀ ਸਿਕਸ ਸੀ ਅਤੇ ਉਹ ਥੋੜ੍ਹੀ ਥੋੜ੍ਹੀ ਦੂਰੀ ਕਾਰਨ ਸਰ ਮੇਰੀ ਬਾਉਂਡਰੀਆਂ ਰਹਿ ਗਈਆਂ ਜੀ।
ਹੁਣ ਫਿਰ ਅੱਗੇ ਕੀ ਸੋਚਿਆ ਵੀ ਅੱਗੇ ਖੇਲਣਾ ਜ਼ਰੂਰੀ ਜਾਰੀ ਅੱਗੇ?
ਜੀ ਸਰ, ਮੈਂ ਸਰ ਆਪਦੇ ਸਰੀਰ ਲਈ ਅਤੇ ਆਪਦੇ ਮਾਂ ਬਾਪ ਲਈ, ਆਪਦੇ ਸ਼ਹਿਰ ਲਈ ਅਤੇ ਆਪਦੇ ਦੇਸ਼ ਲਈ ਸਰ ਹਮੇਸ਼ਾ ਖੇਡਣ ਅਤੇ ਇੱਦਾਂ ਹੀ ਤਰੱਕੀਆਂ ਪਾਉਂਦਾ ਰਹਾਂ ਸਰ ਆਪਦੇ ਸਦਕਾ।
ਕੀ ਸੁਪਨਾ ਹੁਣ ਅੱਗੇ?
ਸਰ ਮੇਰਾ ਸੁਪਨਾ ਹੈ ਸਰ, ਇੱਕ ਤਾਂ ਮੈਂ ਗੌਰਮੈਂਟ ਤੋਂ ਜੋਬ ਭਾਲਦਾ ਸਰ, ਕੋਈ ਮੇਰੀ ਰੋਜੀ ਰੋਟੀ ਦਾ ਸਾਧਨ ਬਣ ਜਾਏ ਜੀ। ਅਤੇ ਦੂਸਰਾ ਸਰ ਮੇਰਾ ਸੁਪਨਾ ਹੈਗਾ ਕਿ ਮੈਂ ਇੰਡੀਆ ਟੀਮ ਦਾ ਪਲੇਅਰ ਬਣਾ ਅਤੇ ਆਪਣੇ ਨਾਮ, ਆਪਦਾ ਨਾਮ, ਆਪਦੇ ਮਾਂ ਬਾਪ ਦਾ ਨਾਮ, ਆਪਣੀ ਟੀਮ ਦਾ ਨਾਮ ਅਤੇ ਆਪਣੇ ਸ਼ਹਿਰ ਦਾ ਨਾਮ ਹੋਰ ਵੀ ਬੁਲੰਦ ਹੌਸਲੇ ਨਾਲ ਜਿੱਤ ਕੇ ਸਰ।
ਰੁਜ਼ਗਾਰ ਹੁਣ ਫਿਰ ਗੁਜ਼ਾਰਾ ਕਿਵੇਂ ਚੱਲਦਾ, ਕੀ ਰੁਜ਼ਗਾਰ ਹੈ?
ਸਰ ਸਾਡੀ ਛੋਟੀ ਜਿਹੀ ਸ਼ੋਪ ਹੈ ਜੀ, ਮੇਰੇ ਫਾਦਰ ਸਾਹਿਬ ਵੀ ਉੱਥੇ ਸ਼ੋਪ ਖੋਲ੍ਹਦੇ ਨੇ ਸਰ। ਜ਼ਿਆਦਾਤਰ ਸਰ ਸਾਡੀ ਸ਼ੋਪ ਬੰਦ ਹੀ ਰਹਿੰਦੀ ਹੈ ਸਰ, ਕਿਉਂਕਿ ਮੇਰਾ PGI ਦੇ ਵਿੱਚ ਟਰੀਟਮੈਂਟ ਚੱਲ ਰਿਹਾ ਸਰ। ਅਤੇ ਸਰ ਕਈ ਵਾਰ ਡਾਕਟਰ ਸਾਹਿਬਾਨ ਬੁਲਾਉਂਦੇ ਨੇ ਜੀ, ਤਾਂ ਸਾਨੂੰ ਉੱਧਰ ਜਾਣਾ ਪੈਂਦਾ ਸਰ। ਜ਼ਿਆਦਾਤਰ ਖੁੱਲ੍ਹਦੇ ਆ, ਕਈ ਵਾਰ ਨਹੀਂ ਖੁੱਲ੍ਹਦੀ ਸਰ। ਸਭ ਬਸ ਸਰ ਪਰਮਾਤਮਾ ਆਸਰੇ ਹੀ ਸਾਡਾ ਆਸਰਾ ਚੱਲ ਰਿਹਾ ਸਰ ਰੋਟੀ ਦਾ।
ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੀਆਂ ਸਿਹਤਾਂ ਕਾਇਮ ਨੇ ਲੇਕਿਨ ਨਸ਼ਿਆਂ ਵੱਲ ਪੈ ਜਾਂਦੇ ਨੇ, ਜਦੋਂ ਕੋਈ ਰੁਜ਼ਗਾਰ ਨਹੀਂ ਮਿਲਦਾ, ਕੋਈ ਉਹਨਾਂ ਦਾ ਜ਼ਿੰਦਗੀ ਦਾ ਏਮ ਨਹੀਂ ਹੁੰਦਾ ਕਿ ਮੈਂਨੇ ਆਹ ਕੰਮ ਕਰਨਾ?
ਸਰ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਭਾਅ ਜੀ ਕਿ ਤੁਸੀਂ ਸਾਡੇ ਵੱਲ ਦੇਖੋ ਕਿ ਸਰ ਮੈਂ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਅਤੇ ਆਪਣਾ ਗੇਮਾਂ ਪ੍ਰਤੀ ਰੁਚੀ ਰੱਖਦਾ ਹੋਇਆ ਸਰ ਮੈਂ ਟੱਚ ਦੇ ਵਿੱਚ ਹਾਂ, ਤਾਂ ਜੋ ਆਪਾਂ ਆਪਣੇ ਦੇਸ਼ ਲਈ ਅਤੇ ਆਪਣੇ ਲਈ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ ਸਰ ਆਪਦੀ। ਜੇ ਆਪਾਂ ਆਪਣੀ ਸਿਹਤ ਜ਼ਰੂਰੀ ਹੈ ਤਾਂ ਸਰ ਆਪਾਂ ਤਾਂ ਹੀ ਖੇਡ ਸਕਦੇ ਹਾਂ ਜੀ।
ਜੀ ਬਿਲਕੁਲ, ਵੀਰ ਜੀ ਦਾ ਕਹਿਣਾ ਹੈ ਕਿ ਜਦੋਂ ਇਹ ਹਾਦਸਾ ਵਾਪਰਿਆ ਤਾਂ ਉਸ ਟਾਈਮ ਕਿਤੇ ਨਾ ਕਿਤੇ ਦਾ ਮਨ ਡਾਵਾਂਡੋਲ ਹੋਇਆ। ਘਰ ਦੇ ਸੀ ਜੋ ਘਰ ਵਾਲੀ ਸੀ ਉਹ ਛੱਡ ਗਈ, ਮਾਤਾ ਜੀ ਦੀ ਡੈਥ ਹੋ ਗਈ, ਲੇਕਿਨ ਉਸ ਟਾਈਮ ਇੱਕ ਤਰ੍ਹਾਂ ਦਾ ਡਿਪਰੈਸ਼ਨ ਜਿਹਾ ਮਾਹੌਲ ਬਣ ਗਿਆ। ਲੇਕਿਨ FACEBOOK 'ਤੇ YouTube ਤੋਂ ਜਦੋਂ ਦੇਖਿਆ ਕਿ ਵੀਲ੍ਹਚੇਅਰ ਵਰਗੀ ਵੀ ਜੋ ਕ੍ਰਿਕਟ ਹੈ ਉਹ ਖੇਲੀ ਜਾ ਸਕਦੀ ਹੈ, ਤਾਂ ਬਾਈ ਨੇ ਘਰੇ ਬੈਠਿਆਂ ਨੇ ਪ੍ਰੈਕਟਿਸ ਕੀਤੀ ਅਤੇ ਉਸ ਪ੍ਰੈਕਟਿਸ ਨੂੰ ਰੰਗ ਲੱਗੇ। ਕਾਫੀ ਵਾਰ ਗਏ ਲੇਕਿਨ ਦੋ ਬੋਲਾਂ ਖੇਲਣ ਨੂੰ ਮਿਲੀਆਂ, ਦੋਹੇ ਬੋਲਾਂ 'ਤੇ ਬਾਊਂਡਰੀ ਮਾਰੀ। ਦੱਸ ਰਹੇ ਨੇ ਕਿ ਜਿਵੇਂ ਸਿਕਸ ਦੇ ਕੋਲ ਹੀ ਸੀਗੇ। ਉਸ ਤੋਂ ਬਾਅਦ ਮੈਡਲ ਜਿੱਤੇ, ਹੌਸਲੇ ਬੁਲੰਦ ਰਹੇ ਅਤੇ ਹੁਣ ਵੀ ਜੋ ਅੱਗੇ ਇਹਨਾਂ ਦੀ ਜੰਗ ਹੈ ਜਾਰੀ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Hamdard TV।